ਹਾਂਜੀ ਦੋਸਤੋ, ਪਹੁੰਚ ਗਏ ਅਬੋਹਰ ਕਿੰਨੂ ਮੰਡੀ ਤੇ ਅੱਜ ਦੇ ਕੀ ਭਾਅ ਰਹੇ ਹੈ, ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ। ਤਾਂ ਤੁਹਾਨੂੰ ਦੱਸ ਦਈਏ ਕਿ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਸ਼ੇਅਰ ਜ਼ਰੂਰ ਕਰਦੇ ਜਾਇਓ ਤਾਂ ਜੋ ਰੇਟ ਆ ਜਿਹੜੇ ਉਹ ਕਿਸਾਨ ਵੀਰਾਂ ਨੂੰ ਪਤਾ ਲੱਗ ਸਕਣ। ਅੱਜ ਦੇ ਜਿਹੜੇ ਭਾਅ ਹੈ, ਉਹ ਜਾਣਕਾਰੀ ਆ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਵਾਜ਼ ਦੱਸ ਦਿਓ ਵੀਰੋ, ਠੀਕ ਆ ਰਹੀ ਹੈ, ਇਹ ਜਾਣਕਾਰੀ ਜ਼ਰੂਰ ਦੇ ਦਿਓ। ਤਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਪਹੁੰਚੇ ਹੋਏ ਆ। ਇੱਧਰ ਮਾਲ ਜਿਹੜਾ ਪੈਕ ਕੀਤਾ ਜਾ ਰਿਹਾ ਦਿੱਲੀ ਵਾਸਤੇ, ਵੇਖ ਸਕਦੇ ਹੋ ਤੁਸੀਂ। ਤੇ ਇੱਧਰ ਆ ਵਿਕਿਆ ਵੀਰੇ? ਵਿਕਿਆ ਇਹ?
ਨਹੀਂ ਵਿਕਿਆ ਜੀ।
ਲੱਗਿਆ ਨਹੀਂ ਰੇਟ ਰੂਟ? ਕਿੰਨੂ ਮੰਡੀ ਦੇ ਵਿੱਚ ਕਿੰਨੂ ਹੈ ਜਿਹੜਾ ਉਹ ਪਹੁੰਚ ਚੁੱਕਿਆ। ਮਾਲ ਦੀ ਜਿਹੜੀ ਆਮਦ ਹੈ ਲਗਭਗ ਘਟਦੀ ਨਜ਼ਰ ਆ ਰਹੀ ਹੈ। ਤਾਂ ਅੱਜ ਦੇ ਰੇਟ ਕੀ ਹੈ ਸੁਖਦੇਵ ਜੀ? ਅੱਜ ਦੇ ਕੀ ਰੇਟ ਹੈ ਵੀਰ?
ਅੱਜ ਦੇ 11 ਰੁਪਏ ਉੱਚੇ ਵਿੱਚ ਹੈ ਜੀ।
11 ਰੁਪਏ?
ਹਾਂਜੀ।
ਤੇ ਅੱਜ ਮਾਲ ਘੱਟ ਕਿਵੇਂ ਲੱਗ ਰਿਹਾ?
ਮਾਲ ਤਾਂ ਧੁੰਦ ਦੀ ਵਜ੍ਹਾ ਨਾਲ ਟੁੱਟ ਨਹੀਂ ਰਿਹਾ ਇੱਕ ਤਾਂ ਜੀ, ਨਾਲੇ ਹੜਤਾਲ ਤੋਂ ਬਾਅਦ ਥੋੜੀ ਜਿਹੀ ਇੱਕ ਵਾਰ ਅਰਾਈਵਲ ਚਾਲੂ ਹੋਏਗੀ ਦੁਬਾਰਾ, ਹਲੇ ਘੱਟ ਆ ਰਿਹਾ ਜੀ।
ਅੱਛਾ, ਤੇ ਜਿਵੇਂ ਛੋਟਾ ਮਾਲ ਉਹ 4-5 ਰੁਪਏ ਵਾਲਾ ਵਿਕ ਰਿਹਾ ਕਿ ਨਹੀਂ?
ਉਹ ਵਿਕ ਰਿਹਾ, 2 ਕੁ ਰੁਪਏ ਵਿਕ ਰਿਹਾ ਜੀ, 4-5 ਰੁਪਏ ਵਾਲਾ ਹੁਣ 2 ਰੁਪਏ ਤੇ ਆ ਗਿਆ। ਠੰਡ ਬਹੁਤ ਹੈ ਨਾ।
ਅੱਛਾ, ਉਹ ਫਿਰ ਦਿੱਲੀ ਜਾਂਦਾ ਇਕੱਲਾ?
ਦਿੱਲੀ ਜਾ ਰਿਹਾ ਲਗਭਗ ਸਾਰਾ ਮਾਲ ਦਿੱਲੀ।
ਅੱਛਾ, ਤੇ ਹੁਣ ਰੇਟ ਬਣਨ ਦੀ ਕਦੋਂ ਸੰਭਾਵਨਾ?
ਰੇਟ 15 ਜਨਵਰੀ ਤੋਂ ਬਾਅਦ ਦੇਖੋ, ਕੁਝ ਸੰਭਾਵਨਾ ਲੱਗ ਰਹੀ ਹੈ ਜੀ, ਥੋੜੀ ਧੁੱਪ ਨਿਕਲੇ ਫਿਰ ਉਸ ਤੋਂ ਬਾਅਦ।
ਅੱਛਾ।
ਹਾਂਜੀ।
ਠੀਕ ਹੈ। ਤੇ ਹੁਣ ਤਾਂ ਲਗਭਗ ਰੰਗੀਨ ਮਾਲ ਹੀ ਆ ਰਿਹਾ?
ਲਗਭਗ 90% ਕਲਰ ਮਾਲ ਆ ਰਿਹਾ, ਹਰੇ ਵੀ ਆ ਰਹੇ, ਹਾਲੇ ਦੇਖੋ ਕਿੰਨਾ ਪਿਆ ਹਰਾ ਮਾਲ ਦੇਖੋ।
ਅੱਛਾ ਅੱਛਾ। ਤੇ ਹੁਣ ਜਿੰਨਾ ਆ ਜਾਂਦਾ ਰੋਜ਼ ਵਿਕ ਜਾਂਦਾ, ਚਲਾ ਜਾਂਦਾ?
ਟੋਟਲ ਵਿਕ ਜਾਂਦਾ।
ਰਹਿੰਦਾ ਨਹੀਂ ਮਤਲਬ ਕੋਈ, ਹੈਂ? ਤਾਂ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਹੈ ਜਿਹੜੀ ਉਹ ਪਹਿਲਾਂ ਨਾਲੋਂ ਘੱਟ ਜਾਪ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਇੱਕ ਤਾਂ ਠੰਡ ਦਾ ਅਸਰ ਹੈ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਵੀਰੋ। ਤਾਂ ਵੱਡੀ ਸੂਚਨਾ ਦੇ ਰਹੇ ਹਾਂ ਤੁਹਾਨੂੰ ਇਸ ਖਬਰ ਦੇ ਵਿੱਚ ਕਿ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਹੈ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਅਬੋਹਰ ਕਿੰਨੂ ਮੰਡੀ ਗੱਲਬਾਤ ਵੀ ਕਰਾਂਗੇ ਆਪਾਂ, ਕਿਸਾਨ ਆਗੂ ਆ ਜਿਹੜੇ ਉਹ ਵੀ ਪਹੁੰਚੇ ਹੋਏ ਆ ਮੰਡੀ ਦੇ ਵਿੱਚ, ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਤੇ ਵੇਖ ਸਕਦੇ ਹੋ ਤੁਸੀਂ ਧੁੰਦ ਬਾਈ, ਹਲੇ ਮੈਨੂੰ ਲੱਗਦਾ ਵੀ ਅੱਜ ਧੁੰਦ ਹੋਊਗੀ। ਆ ਦੇਖ ਲਓ ਤੁਸੀਂ, ਦੂਰ ਤੱਕ ਤੁਹਾਨੂੰ ਦਿਖਾ ਰਹੇ ਆ ਮੰਡੀ ਦੇ ਵਿੱਚ ਲਾਈਵ ਤਸਵੀਰਾਂ। ਤੁਸੀਂ ਜੁੜੇ ਹੋਏ ਹੋ, ਸਿੱਧੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਅਬੋਹਰ ਕਿੰਨੂ ਮੰਡੀ। ਅੱਜ ਦੇ ਜਿਹੜੇ ਰੇਟ ਹੈ ਉਹ ਕੀ ਚੱਲ ਰਿਹਾ? 11 ਰੁਪਏ, 2-3 ਰੁਪਏ ਤੋਂ 11 ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਉਹ ਵਿਕ ਰਿਹਾ। ਸੁਰਿੰਦਰ ਔਲਖ ਬਾਈ, ਜਨਮ ਦਿਨ ਦੀਆਂ ਮੁਬਾਰਕਾਂ ਬਾਈ ਜੀ। ਔਲਖ ਸਾਹਿਬ ਕਲਰ ਖੇੜੇ ਤੋਂ ਸਾਡੇ ਵੀਰ ਜੁੜੇ ਆ, ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ, ਇਹਨਾਂ ਦਾ ਜਨਮ ਦਿਨ ਆ ਬਾਈ ਦਾ। ਹਰਪਾਲ ਸਿੰਘ ਜੀ, ਬਜਰੰਗ ਭਾਦੂ ਜੀ, ਬਹੁਤ ਬੁਰਾ ਹਾਲ ਹੈ ਬਾਈ। ਇੱਧਰ ਪੈਕਿੰਗ ਹੈ ਬਾਈ, ਵੇਖੋ ਕਰ ਰਿਹਾ। ਕਿੰਨੂ ਦੀ ਪੈਕਿੰਗ ਜਿਹੜੀ ਚੱਲ ਰਹੀ ਹੈ, ਪੱਤਾ ਕਟਿੰਗ ਮਾਲ ਹੈ ਜਿਹੜਾ ਕਰੇਟਾਂ ਦੇ ਵਿੱਚ ਭਰਿਆ ਜਾ ਰਿਹਾ। ਲਾਈਵ ਤੁਹਾਨੂੰ ਸਿੱਧੀਆਂ ਤਸਵੀਰਾਂ ਅਬੋਹਰ ਕਿੰਨੂ ਮੰਡੀ, ਗੱਲਬਾਤ ਵੀ ਕਰਾਂਗੇ ਆਪਾਂ। ਦਾ ਪੋਸਟ ਮੇਲ, ਹਾਂ, ਦਾ ਪੋਸਟ ਮੇਲ। ਤਾਂ ਗੱਲਬਾਤ ਕਰਾਂਗੇ। ਇੱਧਰ ਕਿੰਨੂ ਵੇਖੋ ਤੁਸੀਂ, ਬਿਲਕੁਲ ਚਮਕਦਾਰ ਕਿੰਨੂ ਮੰਡੀ ਦੇ ਵਿੱਚ ਪਹੁੰਚਿਆ ਹੋਇਆ ਹੈ। ਇੰਦਰ ਜਿਹੜੇ ਕਿ ਆਗੂ ਆ ਕਿੰਨੂ ਆੜ੍ਹਤੀ ਐਸੋਸੀਏਸ਼ਨ ਦੇ। ਹਾਂਜੀ ਇੰਦਰ ਜੀ।
ਸਤਿ ਸ੍ਰੀ ਅਕਾਲ ਜੀ।
ਆਪਣੇ ਸਰਦੀ ਬੜੀ ਪੈ ਰਹੀ ਹੈ ਤੇ ਕਿੰਨੂ ਬੜਾ ਘੱਟ ਆਇਆ ਮੰਡੀ 'ਚ, ਖਾਲੀ ਜਿਹੀ
ਹਾਂ, ਹੜਤਾਲ ਜਿਹੜੀ ਜੀ ਆਪਾਂ 2-3 ਦਿਨ ਜਿਹੜੀ ਸੀਗੀ, ਉਹਦਾ ਇਫੈਕਟ ਵੀ ਹੈਗਾ ਹੈ। ਧੂਣਾਂ ਧੂਣਾਂ ਬੰਦ ਹੋ ਗਈਆਂ ਸੀਗੀਆਂ, ਹੌਲੀ ਹੌਲੀ ਹੁਣ ਦੁਬਾਰਾ ਲੇਬਰ ਲੱਗੇਗੀ ਜੀ। ਐਤਵਾਰ ਤੱਕ ਸ਼ਡਿਊਲ ਬਣੇਗਾ। 2 ਦਿਨ ਹੋ ਗਏ, ਵਪਾਰੀ ਵੀ ਹੌਲੀ ਹੌਲੀ ਆਉਣ ਲੱਗੇ। ਅੱਜ ਕੁਝ ਹਲਚਲ ਹੈਗੀ ਹੈ, ਕੱਲ੍ਹ ਵੀ ਢਿੱਲਾ ਹੀ ਸੀ ਕੰਮ। ਤੇ ਐਤਵਾਰ ਤੋਂ ਸਹੀ ਸੁਚਾਰੂ ਰੂਪ ਨਾਲ ਸਿਸਟਮ ਚਾਲੂ ਹੋਊਗਾ।
ਠੀਕ ਹੈ।
ਇਸ ਕਰਕੇ ਅਰਾਈਵਲ ਵੀ ਘੱਟ ਹੈ, ਵਪਾਰੀ ਵੀ ਘੱਟ ਹੈ।
ਰੇਟ ਵੀ ਘੱਟ ਹੈ।
ਹਾਂ, ਰੇਟ ਵੀ ਓਵਰਆਲ ਕਹਿ ਦਈਏ ਘੱਟ ਹੀ ਕਹਿ ਦਈਏ ਜੀ। ਮੌਸਮ ਦੀ ਮਾਰ ਵੀ ਚਾਲੂ ਹੋ ਗਈ ਹੈ। ਅੱਛਾ। ਉੱਪਰ 'ਚ 12.5 ਰੁਪਏ ਤੱਕ ਵਿਕਿਆ ਮਾਲ। ਠੀਕ ਹੈ। ਐਵਰੇਜ ਭਾਅ ਜਿਹੜੇ ਆਪਾਂ 10 ਕੁ ਰੁਪਏ ਮੰਨ ਸਕਦੇ ਆ।
ਠੀਕ ਹੈ। ਉਹ ਛੋਟਾ ਤਾਂ ਵਿਕਦਾ ਨਹੀਂ ਕਿ 2-3
ਛੋਟੇ ਗੋਲੀ ਦੇ ਇਹਨਾਂ ਮਾਲਾਂ ਦੀ ਬਿਲਕੁਲ ਡਿਮਾਂਡ ਨਹੀਂ ਹੈ ਜੀ। ਦਿੱਲੀ ਦੁੱਲੀ ਬਿਲਕੁਲ ਹੀ ਆੜ੍ਹਤੀ ਹੱਥ ਖੜੇ ਕਰੀ ਹੋਵੇ, ਨਾ ਭੇਜੋ ਜਾਂ ਮਾਲ।
ਅੱਛਾ, ਹੁਣ ਤਾਂ ਫਿਰ 15 ਜਨਵਰੀ ਤੋਂ ਬਾਅਦ ਵਧਣ ਦੀ ਉਮੀਦ ਹੈ।
ਹਾਂ, ਮੌਸਮ ਖੁੱਲੇਗਾ ਜੀ, ਕੋਈ ਵਿਆਹ ਸ਼ਾਦੀ ਚਾਲੂ ਹੋ ਜੂਗੀ 13-14 ਤਰੀਕ ਤੋਂ ਬਾਅਦ, ਉਹਦੇ ਤੋਂ ਉਮੀਦ ਸਾਰੇ ਲਾਈ ਬੈਠੇ ਆ ਜੀ। ਵਪਾਰੀ ਵੀ ਉਸ ਤੇ ਵੀ, ਆੜ੍ਹਤੀ ਵੀ, ਜ਼ਮੀਂਦਾਰ ਵੀ, ਸਾਰੇ ਉਸੇ ਚੀਜ਼ ਤੇ ਉਮੀਦ ਲਾਈ ਬੈਠੇ ਆ ਵੀ ਮੌਸਮ ਖੁੱਲ ਜੇ, ਉਸ ਤੋਂ ਬਾਅਦ ਚਾਲੂ ਹੋਊਗਾ ਜੀ।
ਧੰਨਵਾਦ ਬਾਈ। ਜਿੱਦਾਂ ਬਾਈ ਨੇ ਦੱਸਿਆ ਕਿ ਕਿੰਨੂ ਦਾ ਜਿਹੜਾ ਇੱਕ ਤਾਂ ਹੜਤਾਲ ਕਰਨੇ ਤੇ ਇੱਕ ਬਾਈ ਠੰਡ ਬਹੁਤ ਪੈ ਰਹੀ ਹੈ, ਠੰਡ ਦਾ ਅਸਰ ਹੈ ਜਿਹੜਾ ਉਹ ਵੱਡੇ ਪੱਧਰ ਤੇ ਪੈ ਰਿਹਾ ਹੈ। ਠੰਡ ਜ਼ਿਆਦਾ ਪੈਣ ਕਾਰਨ ਜਿਹੜਾ ਅਸਰ ਹੈ ਉਹ। ਨਿਰਮਲ ਸਿੰਘ ਕਨਵੀਨਰ, ਨਿਰਮਲ ਸਿੰਘ ਜੀ, ਇੱਥੇ ਮੰਡੀ ਦੇ ਵਿੱਚ ਸੀ, ਤੁਸੀਂ ਕਿੱਧਰ ਚਲੇ ਗਏ? ਤਾਂ ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਹਾਂ, ਮਾਲ ਦੇਖ ਸਕਦੇ ਹੋ ਤੁਸੀਂ ਮੰਡੀ ਦੇ ਵਿੱਚ। 20-30 ਰੁਪਏ ਕਰੇਟ ਹੈ ਬਾਈ ਕਹਿੰਦਾ ਜਿਹੜਾ ਉਹ ਮੰਡੀ ਦੇ ਵਿੱਚ ਕਰੇਟਾਂ ਦੇ ਹਿਸਾਬ ਨਾਲ ਵਿਕ ਰਿਹਾ, 30 ਰੁਪਏ ਕਰੇਟ, 20 ਰੁਪਏ ਕਰੇਟ। ਤਾਂ ਲਾਈਵ ਤੁਹਾਨੂੰ ਸਿੱਧੀਆਂ ਤਸਵੀਰਾਂ ਅਬੋਹਰ ਕਿੰਨੂ ਮੰਡੀ ਤੋਂ ਵਿਖਾ ਰਹੇ ਹਾਂ ਵੀਰੋ। ਸ਼ੇਅਰ ਵਾਲਾ ਬਟਨ ਨੱਪੀ ਜਾਓ, ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਸ਼ੇਅਰ ਜ਼ਰੂਰ ਕਰਦੇ ਜਾਇਓ। ਅਬੋਹਰ ਕਿੰਨੂ ਮੰਡੀ ਦੇ ਹਾਲਾਤ ਦਿਖਾ ਰਹੇ ਹਾਂ ਤੁਹਾਨੂੰ। ਕਿੰਨੂ ਦੀ ਆਮਦ ਹੈ ਜਿਹੜੀ ਉਹ ਘੱਟ ਹੈ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਰੇਟ ਹੈ ਜਿਹੜਾ ਉਹ ਵੀ ਓਨਾ ਨਹੀਂ ਮਿਲ ਰਿਹਾ। ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਅੱਜ ਦੇ ਜਿਹੜੇ ਭਾਅ ਆ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। 2-3 ਰੁਪਏ ਤੋਂ ਲੈ ਕੇ 11 ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਿਕਿਆ ਹੈ। ਫਿਰ ਉਹਨੂੰ ਆਵਾਜ਼ ਮਾਰੀ। ਸਾਡਾ ਜਿਹੜਾ ਨਿਰਮਲ ਪ੍ਰਧਾਨ, ਨਿਰਮਲ ਕਹਿ ਕੇ ਆਵਾਜ਼ ਮਾਰੀ। ਤਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ ਦੇ ਜਿਹੜੇ ਭਾਅ ਹੈ, 5 ਜਨਵਰੀ 2024 ਦੇ ਜਿਹੜੇ ਭਾਅ ਹੈ, ਉਹ 2-3 ਰੁਪਏ ਤੋਂ, 4 ਰੁਪਏ ਤੋਂ ਲੈ ਕੇ 11 ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਿਕਿਆ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਕਨਵੀਨਰ ਹੈ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੰਡੀ ਦੇ ਵਿੱਚ ਉਹ ਪਹੁੰਚੇ ਹੋਏ ਆ। ਅੱਜ ਦੇ ਜਿਹੜੇ ਰੇਟ ਹੈ, ਤਾਂ ਇਧਰ ਜਿਹੜੀ ਬੋਲੀ ਹੈ ਉਹ ਚੱਲ ਰਹੀ ਹੈ। ਸ਼ੇਅਰ ਵਾਲਾ ਬਟਨ ਨੱਪੀ ਆਓ ਵੀਰੋ। ਕੀ ਰੇਟ ਵਿਕ ਗਿਆ ਹੈ?
9.5,
9.5 ਰੁਪਏ ਕਿੰਨੂ ਆ ਵੇਚਤਾ ਬਈ। ਵੇਖ ਸਕਦੇ ਹੋ ਤੁਸੀਂ, ਪੱਤਾ ਕਟਿੰਗ ਮਾਲ ਹੈ ਜਿਹੜੀ। ਤਾਂ ਅੱਜ ਦੇ ਜਿਹੜੇ ਭਾਅ ਹੈ ਉਹ 2-3 ਰੁਪਏ ਤੋਂ ਲੈ ਕੇ 11 ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਿਕਿਆ। ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਕਨਵੀਨਰ ਹੈ ਜਿਹੜੇ ਨਿਰਮਲ ਸਿੰਘ ਪਹੁੰਚੇ ਆ। ਕੱਲ੍ਹ ਨੂੰ ਇੱਕ ਵੱਡਾ ਇਤਿਹਾਸਕ ਦਿਨ ਹੈ ਕਿਸਾਨਾਂ ਵਾਸਤੇ, ਉਹਦੀ ਵੀ ਜਾਣਕਾਰੀ ਉਹਨਾਂ ਤੋਂ ਲਵਾਂਗੇ। ਨਿਰਮਲ ਸਿੰਘ ਕਨਵੀਨਰ ਹੈ ਜਿਹੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਕਿਸਾਨ ਵੀਰਾਂ ਨੂੰ ਬੇਨਤੀ ਹੈ, ਜੋ ਆਪਣਾ ਕੱਲ੍ਹ ਦਾ ਪ੍ਰੋਗਰਾਮ ਹੈ, ਕੱਲ੍ਹ ਦਾ ਪ੍ਰੋਗਰਾਮ ਹੈ ਜੋ ਬਰਨਾਲਾ ਵਿਖੇ ਮਹਾਪੰਚਾਇਤ ਰੱਖੀ ਗਈ ਹੈ, ਉੱਥੇ ਪੰਜਾਬ ਦੇ ਵੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਜੋ ਹੋਰ ਸਹਿਯੋਗੀ ਜਥੇਬੰਦੀਆਂ, ਉਧਰੋਂ ਹਰਿਆਣੇ ਵਾਲੇ ਪਾਸਿਓਂ ਵੀ ਕਿਸਾਨੀ ਜਿਹੜੇ ਨੇਤਾ ਉਹ ਆਉਣਗੇ। ਕਿਉਂਕਿ ਦੇਖੋ, ਜਿਹੜੀਆਂ ਮੰਗਾਂ ਆਪਾਂ ਦਿੱਲੀ ਬਹੁਤ ਵੱਡਾ ਅੰਦੋਲਨ ਕੀਤਾ ਸੀਗਾ, ਉੱਥੇ ਆਪਾਂ ਸਿਰਫ ਕਾਲੇ ਕਾਨੂੰਨ ਹੀ ਵਾਪਸ ਕਰਵਾ ਕੇ ਆਏ ਆ, ਨਾ ਕੋਈ ਉੱਥੋਂ ਕੋਈ ਪ੍ਰਾਪਤੀ ਲੈ ਕੇ ਆਏ ਆ। ਹੁਣ ਆਪਾਂ ਜਿਹੜੀਆਂ ਆਪਣੀਆਂ ਰਹਿੰਦੀਆਂ ਮੰਗਾਂ ਸੀ, ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਐਮਐਸਪੀ ਤੇ ਵੀ ਕਮੇਟੀ ਬਣਾਵਾਂਗੇ, ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਾਂਗੇ, ਇੱਕ ਕਿਸਾਨਾਂ ਤੇ ਮਜ਼ਦੂਰਾਂ ਦਾ ਪ੍ਰੋਪਰ ਕਰਜ਼ਾ ਮੁਕਤੀ ਕਰਾਂਗੇ। ਉਸ ਨੂੰ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਹਿਯੋਗੀ 18 ਜਥੇਬੰਦੀਆਂ ਵੱਲੋਂ ਇਹ ਅੰਦੋਲਨ ਵਿੱਢਿਆ ਗਿਆ ਹੈ, ਜਿਸ ਦੀ ਆਗਾਜ਼ ਕਰਨ ਵਾਸਤੇ ਕੱਲ੍ਹ ਨੂੰ ਬਰਨਾਲਾ ਵਿਖੇ ਮਹਾਪੰਚਾਇਤ ਕੀਤੀ ਜਾ ਰਹੀ ਹੈ, ਕਿਉਂਕਿ 13 ਫਰਵਰੀ, ਆਉਣ ਵਾਲੀ 13 ਫਰਵਰੀ ਨੂੰ ਦਿੱਲੀ ਦਾ ਐਲਾਨ ਹੋ ਚੁੱਕਿਆ ਹੈ ਵੀ ਦਿੱਲੀ ਦੁਬਾਰਾ, ਜਿਵੇਂ ਪਹਿਲਾਂ ਆਪਾਂ ਅੰਦੋਲਨ ਕੀਤਾ ਸੀ, ਉਸ ਤਰ੍ਹਾਂ ਆਪਾਂ ਦੁਬਾਰਾ ਫੇਰ ਦਿੱਲੀ ਵਿੱਚ ਜਾਣਾ ਹੈ। ਤਾਂ ਕਰਕੇ ਅਸੀਂ ਖਾਸ ਕਰ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਬਰਨਾਲਾ ਵਿਖੇ ਕੱਲ੍ਹ ਨੂੰ ਠੀਕ 11 ਵਜੇ ਦਾਣਾ ਮੰਡੀ ਵੱਧ ਤੋਂ ਵੱਧ ਗਿਣਤੀ 'ਚ ਉੱਥੇ ਪਹੁੰਚੋ, ਤਾਂ ਜੋ ਇਹ ਆਪਾਂ ਇਕੱਠ ਮਜ਼ਬੂਤ ਕਰ ਸਕੀਏ ਤੇ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਤਾਈਂ ਵੀ ਜੋ ਵੀ ਰਹਿੰਦੀਆਂ ਮੰਗਾਂ, ਉਹਨਾਂ ਨੂੰ ਵੀ ਆਪਾਂ ਪੂਰੀਆਂ ਕਰਵਾ ਸਕੀਏ। ਇੰਨੀਆਂ ਕੁ ਬੇਨਤੀਆਂ ਇਹ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਪ੍ਰਧਾਨ ਜੀ, ਜਿਵੇਂ ਰੇਟ ਬੜਾ ਘੱਟ ਹੈ ਮਤਲਬ ਜਿਹੜਾ ਚੱਲ ਰਿਹਾ ਕਿੰਨੂ ਦਾ।
ਕਿੰਨੂ ਦਾ ਰੇਟ ਦੇਖੋ, ਇਹ ਤਾਂ ਕਾਫੀ ਲੰਮੇ ਸਮੇਂ ਤੋਂ ਦੇਖੋ ਚੱਲ ਰਿਹਾ ਹੈਗਾ। ਜਿਉਂ ਐਤਕੀ ਮਾਰਕੀਟ ਸ਼ੁਰੂ ਹੋਈ ਹੈ, ਡਾਊਨ ਹੀ ਚੱਲ ਰਿਹਾ। ਜਿੰਨਾ ਵੀ ਕਹਿ ਦਈਏ ਓਨਾ ਹੀ ਡਾਊਨ ਚੱਲ ਰਿਹਾ। ਕਚਰੇ ਦੇ ਭਾਅ ਕਿੰਨੂ ਵਿਕ ਰਿਹਾ। ਕਿਉਂ ਵਿਕ ਰਿਹਾ? ਕਿਉਂਕਿ ਸਰਕਾਰਾਂ ਦਾ ਇਸ ਪਾਸੇ, ਪੰਜਾਬ ਸਰਕਾਰ ਦਾ 1% ਵੀ ਧਿਆਨ ਹੈ ਨਹੀਂਗਾ ਵੀ ਅਸੀਂ ਇਹ ਕਿੰਨੂ ਦਾ ਜਿਹੜਾ ਕਿਸਾਨ ਹੈ, ਜਿਹੜਾ ਇਹ ਬਦਲਾਅ।